ਜਿਹੜੀ ਇਹ ਸਹੂਲਤ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ ਤੇ ਪੰਜਾਬ ਪਹਿਲਾ ਸੂਬਾ ਹੈ ਜਿੱਥੇ 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ।
ਅਸੀਂ ਬੇਨਤੀ ਵੀ ਕਰਦੇ ਹਾਂ ਲੋਕਾਂ ਨੂੰ ਵੀ ਵੱਧੋ ਵੱਧ ਆ ਕੇ ਇਹਦਾ ਜਿਹੜੀ 10 ਲੱਖ ਦੀ ਯੋਜਨਾ ਦਾ ਲਾਭ ਉਠਾਓ। ਇਹ ਸਭ ਦੇ ਬਣ ਗਏ, ਕੋਈ ਕਿਸੇ ਨਾਲ ਪੱਖਪਾਤ ਨਹੀਂ ਹੈਗਾ, ਚਾਹੇ ਕੋਈ ਜਨਰਲ ਹੈ, ਚਾਹੇ ਕੋਈ ਐਸਸੀ ਹੈ, ਚਾਹੇ ਕੋਈ ਬੀਸੀ ਹੈ, ਸਾਰੇ ਪਰਿਵਾਰਾਂ ਦੇ ਬਣਨਗੇ, ਕਿਸੇ ਨਾਲ ਕੋਈ ਮਤਭੇਦ ਨਹੀਂ ਹੋਊਗਾ।
ਇਹ ਰੋਜ਼ ਕੈਂਪ ਲੱਗਣੇ ਹੈ, ਕੱਲੇ ਕੱਲੇ ਵਾਰਡ ਦੇ ਵਿੱਚ ਕੈਂਪ ਲੱਗਣਗੇ। ਇਹ ਇਕੱਲਾ ਇੱਕ ਵਾਰਡ 'ਚ ਨਹੀਂ ਲੱਗਣਾ, ਸਾਰੇ ਪਿੰਡਾਂ 'ਚ ਵੀ ਇਹ ਕੈਂਪ ਲੱਗਣਗੇ।
ਗਰੀਬ ਪਰਿਵਾਰਾਂ ਦੇ ਵਿੱਚ ਬਿਮਾਰੀ ਕਰਕੇ ਘੱਟ ਲੋਕ ਦੁਨੀਆ ਤੋਂ ਚਲੇ ਜਾਂਦੇ ਸੀ, ਇਲਾਜ ਪੱਖੋਂ ਇਲਾਜ ਤੋਂ ਬਿਹੂਣੇ ਲੋਕ ਜ਼ਿਆਦਾ ਮਤਲਬ ਦੁਨੀਆ ਤੋਂ ਚਲੇ ਜਾਂਦੇ ਸੀਗੇ। ਸੋ ਇਸ ਨਬਜ ਨੂੰ ਫੜਦੇ ਹੋਏ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ ਕਿ
ਇਹ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹਦੇ ਲਵੇ ਇਹ ਆਪਣਾ ਹੈਲਥ ਯੋਜਨਾ ਦਾ ਕਾਰਡ ਬਣਿਆ, ਸਮਝੋ ਉਹਦੀ ਜੇਬ ਦੇ ਵਿੱਚ 10 ਲੱਖ ਰੁਪਈਏ।
ਅਸੀਂ ਛੋਟੇ ਛੋਟੇ ਹੁੰਦੇ ਸੀ, ਇਹ ਸੁਣਦੇ ਹੁੰਦੇ ਸੀ ਕਿ ਵਿਦੇਸ਼ਾਂ ਦੇ ਵਿੱਚ ਇਲਾਜ ਫ੍ਰੀ ਹੈ ਬਿਲਕੁਲ, ਲੇਕਿਨ ਉਹ ਸੁਣਨ ਦੀਆਂ ਗੱਲਾਂ ਹੁੰਦੀਆਂ ਸੀਆਂ, ਪਰ ਹਿੰਦੁਸਤਾਨ ਦੇ ਵਿੱਚ ਇਲਾਜ ਬਹੁਤ ਮਹਿੰਗਾ ਹੈ। ਪਰ ਹੁਣ ਪਤਾ ਲੱਗਿਆ ਇਹ ਵੀ ਇਹ ਇਲਾਜ ਫ੍ਰੀ ਕਿਉਂ ਕਿਹਾ ਜਾਂਦਾ ਸੀ ਵਿਦੇਸ਼ 'ਚ। ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਦਾ ਜਿਹੜਾ ਸੁਪਨਾ ਸੀ ਉਹ ਇਹ ਸੀ ਕਿ ਇਲਾਜ ਔਰ ਸਿੱਖਿਆ ਦੋਨੇ ਨੀਤੀਆਂ ਇਹਨਾਂ ਨੂੰ ਮੁਫਤ ਕਰੀਏ ਤਾਂ ਕਿ ਉਹਦੇ ਨਾਲ ਤਰੱਕੀ ਹੋ ਸਕੇ ਦੇਸ਼ ਦੀ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜੋ ਕਿ ਲਗਾਤਾਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਨੇ, ਕਿਉਂਕਿ ਜਿਹੜੀ ਇਹ ਸਹੂਲਤ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ ਤੇ ਪੰਜਾਬ ਪਹਿਲਾ ਸੂਬਾ ਹੈ ਜਿੱਥੇ 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਤੇ ਕੀ ਹੁੰਦਾ ਸੀਗਾ, ਗਰੀਬ ਪਰਿਵਾਰਾਂ ਦੇ ਵਿੱਚ ਬਿਮਾਰੀ ਕਰਕੇ ਘੱਟ ਲੋਕ ਦੁਨੀਆ ਤੋਂ ਚਲੇ ਜਾਂਦੇ ਸੀ, ਇਲਾਜ ਪੱਖੋਂ ਇਲਾਜ ਤੋਂ ਬਿਹੂਣੇ ਲੋਕ ਜ਼ਿਆਦਾ ਮਤਲਬ ਦੁਨੀਆ ਤੋਂ ਚਲੇ ਜਾਂਦੇ ਸੀਗੇ। ਸੋ ਇਸ ਨਬਜ ਨੂੰ ਫੜਦੇ ਹੋਏ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਸੀਐਮ ਸਾਹਿਬ ਨੇ ਆਪਣੇ ਪਰਿਵਾਰ ਦਾ ਮੈਂਬਰ ਸਮਝਿਆ, ਉਹਨਾਂ ਦਾ ਦੁੱਖ ਪੀੜਾ ਸਮਝੀ ਵੀ ਕੋਈ ਵੀ ਬੰਦਾ ਇਲਾਜ ਤੋਂ ਬਿਨਾਂ ਨਾ ਚਲਾ ਜਾਵੇ, ਵੀ ਹਰ ਇੱਕ ਨੂੰ ਜਿਹੜਾ ਇਲਾਜ ਹੈ ਉਹ ਸਮੇਂ ਤੇ ਮਿਲ ਸਕੇ। ਸੋ ਤਾਂ ਹੀ ਇਹ ਜਿਹੜੇ ਆਪਣਾ ਸਿਹਤ ਬੀਮਾ ਯੋਜਨਾ ਸ਼ੁਰੂ ਕਰੀ ਹੈ। ਇਹਦੇ ਵਿੱਚ ਵੱਡੇ ਵੱਡੇ ਹਸਪੀਟਲ ਨੇ, ਜਿੱਥੇ ਕਿ ਆਪਣਾ ਪਟਿਆਲੇ ਦੇ ਅਮਰ ਹਸਪੀਟਲ ਹੈ, ਪਟਿਆਲਾ ਹਾਰਟ ਹੈ, ਪਾਰਕ ਹਸਪੀਟਲ ਹੈ, ਸਮਾਣੇ ਦੇ ਅਰੋੜਾ ਹਸਪੀਟਲ ਹੈ, ਜੌਹਰੀ ਹਸਪੀਟਲ ਹੈ, ਹੋਰ ਵੀ ਜਿਹੜੇ ਕੋਈ ਰਹਿੰਦੇ ਨੇ ਹਸਪੀਟਲ, ਉਹਨਾਂ ਨੂੰ ਵੀ ਜਲਦੀ ਐਡ ਕੀਤਾ ਜਾਊਗਾ ਕਿ ਤਾਂ ਕਿ ਲੋਕਾਂ ਨੂੰ ਮਤਲਬ ਜੇਬ ਵੱਲ ਨਾ ਦੇਖਣਾ ਪਵੇ ਤੇ ਉੱਥੇ ਜਾ ਕੇ ਹਰ ਬੰਦਾ ਲੋੜਵੰਦ ਜਿਹੜਾ ਇਲਾਜ ਕਰਾ ਸਕੇ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ। ਤੇ ਸਭ ਤੋਂ ਵੱਡੀ ਕਮਾਲ ਦੀ ਗੱਲ ਇਹ ਹੈ ਵੀ ਕੋਈ ਕੰਡੀਸ਼ਨ ਨਹੀਂ, ਸਿਰਫ ਪੰਜਾਬ ਦਾ ਵਾਸੀ ਹੋਣਾ ਚਾਹੀਦਾ, ਬਿਨਾਂ ਭੇਦਭਾਵ ਤੋਂ, ਬਿਨਾਂ ਧਰਮ ਦੇ ਭੇਦਭਾਵ ਤੋਂ, ਬਿਨਾਂ ਜਾਤਾਂ ਦੇ ਭੇਦਭਾਵ ਤੋਂ, ਚਾਹੇ ਕੋਈ ਸਰਕਾਰੀ ਅਧਿਕਾਰੀ ਵੀ ਹੈ, ਹਰ ਇੱਕ ਦਾ ਇਹ ਕਾਰਡ ਬਣੂਗਾ। ਬਸ ਕੰਡੀਸ਼ਨ ਇਹੀ ਹੈ, ਉਹ ਪੰਜਾਬ ਦਾ ਵਾਸੀ ਹੋਣਾ ਚਾਹੀਦਾ। ਸੋ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਕੈਂਪ ਲੱਗ ਰਹੇ ਨੇ। ਤੇ ਸਾਡਾ ਜਿਹੜਾ ਉਦੇਸ਼ ਹੈ ਕੱਲੇ ਕੱਲੇ ਘਰ ਤੱਕ ਪਹੁੰਚ ਕਰਕੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦਾ ਹੈ, ਚਾਹੇ ਸਾਡਾ ਕੋਈ ਵਿਰੋਧੀ ਵੀ ਹੈ, ਹਰ ਇੱਕ ਦੀ ਘਰ ਤੱਕ ਇਹ ਸਹੂਲਤ ਪਹੁੰਚਾਈ ਜਾਊਗੀ। ਜਿਹੜੇ ਰਹਿ ਗਏ ਉਹਨਾਂ ਨੂੰ ਵੀ ਦੁਬਾਰਾ ਉਹਨਾਂ ਦੇ ਘਰਾਂ ਤੱਕ ਅਸੀਂ ਪਹੁੰਚ ਕਰਕੇ ਬਣਾਵਾਂਗੇ, ਕਿਉਂਕਿ ਇਹ ਇੱਕ ਪੁੰਨ ਦਾ ਕੰਮ ਹੈ ਤਾਂ ਕਿ ਹਰ ਇੱਕ ਨੂੰ ਜਿਹੜਾ ਇਲਾਜ ਹੈ ਉਹ ਸਹੀ ਸਮੇਂ ਤੇ ਮਿਲ ਸਕੇ। ਧੰਨਵਾਦ ਜੀ।
ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਬੜੀ ਕਲੀਅਰ ਕਰਨਾ ਚਾਹੁੰਦਾ। ਸਭ ਤੋਂ ਤਾਂ ਪਹਿਲਾਂ ਮੈਂ punjab sarkar, ਸਾਡੇ ਸੀਐਮ ਮੁੱਖ ਮੰਤਰੀ ਦਾ ਸਾਹਿਬ ਦਾ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਐਮਐਲਏ ਐਕਸ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜਾ ਕੈਂਪ 4 ਨੰਬਰ ਵਾਰਡ ਸ਼ਹਿਰ ਦੇ ਵਿੱਚ 4 ਨੰਬਰ ਵਾਰਡ ਤੇ 19 ਨੰਬਰ ਵਾਰਡ ਦੇ ਵਿੱਚ 2 ਕੈਂਪ ਲੱਗੇ ਨੇ। ਇਹ ਰੋਜ਼ ਕੈਂਪ ਲੱਗਣੇ ਹੈ, ਕੱਲੇ ਕੱਲੇ ਵਾਰਡ ਦੇ ਵਿੱਚ ਕੈਂਪ ਲੱਗਣਗੇ। ਇਹ ਇਕੱਲਾ ਇੱਕ ਵਾਰਡ 'ਚ ਨਹੀਂ ਲੱਗਣਾ, ਸਾਰੇ ਪਿੰਡਾਂ 'ਚ ਵੀ ਇਹ ਕੈਂਪ ਲੱਗਣਗੇ। ਔਰ ਇਹ ਪਹਿਲੀ ਵਾਰ ਹੋਇਆ ਕਿ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਇਹ ਹੈਲਥ ਪਾਲਿਸੀ ਲਾਗੂ ਹੋਈ ਹੈ। ਅਸੀਂ ਛੋਟੇ ਛੋਟੇ ਹੁੰਦੇ ਸੀ, ਇਹ ਸੁਣਦੇ ਹੁੰਦੇ ਸੀ ਕਿ ਵਿਦੇਸ਼ਾਂ ਦੇ ਵਿੱਚ ਇਲਾਜ ਫ੍ਰੀ ਹੈ ਬਿਲਕੁਲ, ਲੇਕਿਨ ਉਹ ਸੁਣਨ ਦੀਆਂ ਗੱਲਾਂ ਹੁੰਦੀਆਂ ਸੀਆਂ, ਪਰ ਹਿੰਦੁਸਤਾਨ ਦੇ ਵਿੱਚ ਇਲਾਜ ਬਹੁਤ ਮਹਿੰਗਾ ਹੈ। ਪਰ ਹੁਣ ਪਤਾ ਲੱਗਿਆ ਹੈ ਵੀ ਇਹ ਇਲਾਜ ਫ੍ਰੀ ਕਿਉਂ ਕਿਹਾ ਜਾਂਦਾ ਸੀ ਵਿਦੇਸ਼ 'ਚ। ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਦਾ ਜਿਹੜਾ ਸੁਪਨਾ ਸੀ ਉਹ ਇਹ ਸੀ ਕਿ ਅਸੀਂ ਬਿਲਕੁਲ ਫ੍ਰੀ ਮੁਫਤ ਦੇ ਵਿੱਚ ਇਲਾਜ ਔਰ ਸਿੱਖਿਆ ਦੋਨੇ ਨੀਤੀਆਂ ਇਹਨਾਂ ਨੂੰ ਮੁਫਤ ਕਰੀਏ ਤਾਂ ਕਿ ਉਹਦੇ ਨਾਲ ਤਰੱਕੀ ਹੋ ਸਕੇ ਦੇਸ਼ ਦੀ, ਔਰ ਇਹੀ ਚੀਜ਼ਾਂ ਨਾਲ ਤਰੱਕੀ ਹੁੰਦੀ ਹੈ। ਸੋ ਇਹ ਚੀਜ਼ਾਂ ਦੋਨੇ ਲਾਗੂ ਹੋਣ ਜਾ ਰਹੀਆਂ ਨੇ। ਔਰ ਘਰ ਘਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਾ ਵਿਪਕਸ਼ ਰੌਲਾ ਪਾ ਰੱਖਿਆ ਲੈ ਵੀ ਇਹ 10 ਲੱਖ ਕੁਛ ਨਹੀਂ, ਇਹ ਉਹ ਸਿਰਫ ਦੁਖੀ ਹੋ ਗਏ ਚੀਜ਼ਾਂ ਤੋਂ ਕਿ ਆਮ ਆਦਮੀ ਪਾਰਟੀ ਸਾਰੇ ਜਿੰਨੇ ਵੀ ਵਾਅਦੇ ਸੀ ਉਹ ਪੂਰੇ ਕਰਨ ਜਾ ਰਹੀ ਹੈ ਔਰ ਜੋ ਚੀਜ਼ਾਂ ਸੁਪਨੇ ਲੈ ਰਹੀ ਸੀ ਵਿਦੇਸ਼ਾਂ ਦੇ ਲੋਕਾਂ ਨੂੰ ਖੁਸ਼ਹਾਲ ਕਰਨ ਦੇ, ਉਹ ਸੁਪਨੇ ਪੂਰੇ ਹੋਣ ਜਾ ਰਹੇ ਨੇ ਔਰ ਸਾਡੀਆਂ ਜਿੰਨੀਆਂ ਪਾਲਿਸੀਆਂ ਅਸੀਂ ਵਾਅਦੇ ਕੀਤੇ ਸੀ ਉਹ ਪੂਰੇ ਹੋਣ ਜਾ ਰਹੇ ਹੈ। ਸਾਡਾ 1000 ਰੁਪਏ ਵਾਲਾ ਜਿਹੜਾ ਔਰਤਾਂ ਦਾ ਸੀ, ਉਹ ਵੀ ਅਪ੍ਰੈਲ ਦੇ ਵਿੱਚ ਅਸੀਂ ਉਹ ਪੂਰਾ ਕਰ ਦਾਂਗੇ ਔਰ ਸਾਡੀ ਜਿੰਨੇ ਵੀ ਵਾਅਦੇ ਸੀ ਉਹ ਪੂਰੇ ਹੋਣ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ। ਸੋ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ, ਆਪਣੇ ਸਾਡੇ ਐਮਐਲਏ ਸਾਹਿਬ ਦਾ ਔਰ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਐਮਐਲਏ ਸਾਹਿਬ ਦੀ ਜਿੰਨੀ ਵੀ ਟੀਮ ਹੈ, ਜਿਵੇਂ ਉਹਨਾਂ ਦੇ ਬ੍ਰਦਰ ਬੈਠੇ ਨੇ, ਆਪਣੇ ਟਵਾਣਾ ਸਾਹਿਬ ਨੇ, ਹੋਰ ਜਿੰਨੀ ਵੀ ਟੀਮ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹਨਾਂ ਲੋਕਾਂ ਨੇ ਦਿਨ ਰਾਤ ਮਿਹਨਤ ਕਰਕੇ ਸਮਾਣੇ ਨੂੰ ਤਰੱਕੀ ਤੇ ਲੈ ਕੇ ਗਏ ਨੇ ਔਰ ਅੱਗੇ ਵੀ ਕੰਮ ਕਰਦੇ ਰਹਾਂਗੇ ਔਰ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹਦਾ ਹੈਲਥ ਕਾਰਡ ਨਹੀਂ ਬਣੂਗਾ। ਸੋ ਇੰਨਾ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਮਾਨ ਜੀ ਦਾ। ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਸਮਾਣੇ ਦੇ ਐਮਐਲਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਸਮਾਣੇ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਵਾਰਡਾਂ ਦੇ ਵਿੱਚ ਕੈਂਪ ਲਗਾ ਰਹੇ ਹਾਂਗੇ, ਜਿਨ੍ਹਾਂ ਦੇ ਵਿੱਚ ਲੋਕਾਂ 'ਚ ਭਾਰੀ ਉਤਸ਼ਾਹ, ਲੋਕ ਬਣਾਉਣ ਲੱਗੇ ਨੇ ਔਰ ਬਣ ਵੀ ਬਹੁਤ ਰਹੇ ਨੇ। ਅੱਜ ਅਸੀਂ ਤਕਰੀਬਨ 7 ਕੈਂਪ ਲੱਗ ਰਹੇ ਨੇ, ਜਿਨ੍ਹਾਂ ਵਿੱਚ ਗੱਜੂ ਮਾਜਰੇ, ਖੱਤਰੀ ਵਾਲਾ, ਗਾਜੀਪੁਰ ਤੇ ਆਪਣਾ ਫਤਿਹਪੁਰ ਤੇ ਇੱਕ ਡਕਾਲਾ ਤੇ ਦੋ ਵਾਰਡਾਂ ਸ਼ਹਿਰ ਦੇ ਵਿੱਚ ਨੇ ਜਿੱਥੇ ਕੈਂਪ ਲਗਾਏ ਜਾ ਰਹੇ ਨੇ। ਲੋਕਾਂ 'ਚ ਬਹੁਤ ਉਤਸ਼ਾਹ, ਲੋਕ ਬਣਾ ਰਹੇ ਨੇ ਔਰ ਅਸੀਂ ਬੇਨਤੀ ਵੀ ਕਰਦੇ ਹਾਂ ਲੋਕਾਂ ਨੂੰ ਵੀ ਵੱਧੋ ਵੱਧ ਆ ਕੇ ਇਹਦਾ ਜਿਹੜੀ 10 ਲੱਖ ਦੀ ਯੋਜਨਾ ਦਾ ਲਾਭ ਉਠਾਓ। ਇਹ ਸਭ ਦੇ ਬਣ ਗਏ, ਕੋਈ ਕਿਸੇ ਨਾਲ ਪੱਖਪਾਤ ਨਹੀਂ ਹੈਗਾ, ਚਾਹੇ ਕੋਈ ਜਨਰਲ ਹੈ, ਚਾਹੇ ਕੋਈ ਐਸਸੀ ਹੈ, ਚਾਹੇ ਕੋਈ ਬੀਸੀ ਹੈ, ਸਾਰੇ ਪਰਿਵਾਰਾਂ ਦੇ ਬਣਨਗੇ, ਕਿਸੇ ਨਾਲ ਕੋਈ ਮਤਭੇਦ ਨਹੀਂ ਹੋਊਗਾ।
ਹਲਕੇ ਦੇ ਵਿੱਚ ਹੁਣ ਤੱਕ ਕਿੰਨੇ ਕੁ ਬਣ ਚੁੱਕੇ ਨੇ ਜੀ ਤੇ ਕਿੰਨਾ ਕੁ ਟਾਰਗੇਟ ਹੈ ਜੀ ਤੁਹਾਡਾ?
ਟਾਰਗੇਟ ਤਾਂ ਅਸੀਂ ਹੈਗਾ ਤਕਰੀਬਨ ਅਸੀਂ ਹਰੇਕ ਘਰ ਤੱਕ ਪਹੁੰਚਾਂਗੇ, ਹਰੇਕ ਘਰ ਤੱਕ ਜਾ ਕੇ, ਘਰ ਘਰ ਜਾ ਕੇ ਸਭ ਦੇ ਬਣਾਵਾਂਗੇ। ਜੇ ਕੋਈ ਰਹਿ ਗਿਆ ਉਹਦੀ ਪੂਰੀ ਗੌਰ ਨਾਲ ਕਰਾਵਾਂਗੇ ਕੰਮ, ਕਿਉਂਕਿ ਇਹ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹਦੇ ਲਵੇ ਇਹ ਆਪਣਾ ਹੈਲਥ ਯੋਜਨਾ ਦਾ ਕਾਰਡ ਬਣਿਆ, ਸਮਝੋ ਉਹਦੀ ਜੇਬ ਦੇ ਵਿੱਚ 10 ਲੱਖ ਰੁਪਈਆ ਹੈ। ਧੰਨਵਾਦ।